ਆਡੀਓ ਕਮਾਲ ਦੀ ਐ ਜਿਹੜਾ ਕਹਿੰਦਾ ਮੈਂ 50 ਬੰਦੇ ਮਾਰੇ ਆ ਮੈਂ ਗਰਨੇਡ ਵੀ ਚਲਾਏ ਆ ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਆਂ ਹੁਣ 50 ਮਾਰਤੇ 4 ਰਹਿ ਗਏ ਔਰ ਬੜੀ ਛੇਤੀ ਉਹਨਾਂ ਨੂੰ ਵੀ ਮਾਰੂੰਗਾ ਕਮਾਲ ਦੀ ਗੱਲ ਆ ਜੀ ਲਾਅ ਐਂਡ ਆਰਡਰ ਦੀ ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦੇਣੇ ਹੋ ਆ ਕੀ ਚੱਕਰ ਐ ਇਸ ਮਸਲੇ 'ਚ ਕਿ ਆ ਬੰਦਾ ਤੁਹਾਡਾ ਸਿੱਧੇ ਹੀ ਕਹਿ ਰਿਹਾ ਐ ਐਡਮਿਸ਼ਨ ਕਰ ਰਿਹਾ ਕਿ ਮੈਂ ਇਹ ਕੰਮ ਕਰਦਾ ਔਰ ਕਰੂੰਗਾ ਔਰ ਹਲੇ ਤੱਕ ਕੋਈ ਕਾਰਵਾਈ ਨਹੀਂ ਆਡੀਓ ਸੁਣਿਓ ਜੀ ਪਲੀਜ਼ ਹਾਂ ਕੌਣ ਬੋਲ ਰਿਹਾ ਬ੍ਰਦਰ ਬ੍ਰਦਰ ਦੀ ਨਹੀਂ ਗੱਲ ਕਰਦਾ ਮੈਂ ਜਤਨਦਰ ਸਿੰਘ ਤੁਮਹੋਂ ਬੋਲ ਰਿਹਾ ਹਾਂ ਹਾਂ ਦੱਸੋ ਹਾਂ ਤੂੰ ਕਿਵੇਂ ਸਾਹਿਬ ਅਫਸਰ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਇੱਥੇ ਮੰਡੀ ਬੋਰਡ ਦੇ ਦਫਤਰ 'ਚ ਅਮਰਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਤਪਾਲ ਦਾ ਬੰਦਾ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਹਾਂ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਤਾਂ ਕੀ ਮਤਲਬ ਹੈ ਮੈਂ ਅਮਰਤਪਾਲ ਦਾ ਨਾਂ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਥੋੜਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ ਮੈਂ ਤਾਂ ਨਾਂ ਹੀ ਨਹੀਂ ਲਿਆ ਪਹਿਲਾਂ ਉਹਨੂੰ ਚੈੱਕ ਕਰੋ ਗੱਲ ਫੇਰ ਗੱਲ ਕਰੋ ਹੈਂ ਅਜਿਹਾ ਸੁਣਾਵਾ ਨਹੀਂ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ ਮੈਂ ਬੰਦੇ ਬਹੁਤ ਮਾਰੇ ਆ ਐਨਾ ਜਿੰਨੂੰ ਮਰਜੀ ਕੁੱਛ ਲਈ ਚਾਹੇ ਤਾਂ ਜੀ ਜੀਪੀ ਸੈਣੀ ਨੂੰ ਪੁੱਛਣਾ ਅੱਜ ਮੇਰਾ ਨਾਮ ਬੋਲਣਾ ਸਰੰਗਾ ਬੰਦਿਆਂ ਚੋਂ 50 ਮਾਰੇ ਆ ਉਹਨੇ 4 ਜੇ ਪਏ ਆ ਗੋਰਮ ਵੀ ਆ ਗਿਆ ਸੁੱਤਾ ਪਿਆ ਨਹੀਂ ਨਹੀਂ ਇਹ ਕਹੇ ਤੂੰ ਨਹੀਂ ਕਰਦਾ ਮੇਰੀ ਗੱਲ ਸੁਣ ਲੈ ਕਿਹਨੇ ਬੰਦੇ ਮਾਰੇ ਨੇ ਹਾਂ ਮੈਂ ਮਾਰੇ ਆ ਅੱਛਾ ਤੇ ਮੈਂ ਤੈਨੂੰ ਵੀ ਨਹੀਂ ਛੜਣਾ ਜੇ ਮੁੜ ਕੇ ਅੱਗੇ ਤੂੰ ਮੇਰੇ ਨਾਲ ਮੇਰੇ ਨਾਲ ਪੰਗਾ ਲਿਆ ਤਾਂ ਕਹਦੇ ਜਾ ਕੇ ਤਸਵੀਰ ਨਾਲ ਗੱਲ ਕਰਾਂਗੇ ਉਧਰ ਲਾ ਕੇ ਬੈਠਾ ਤਾਂ ਉਹਨੂੰ ਵੀ ਪਤਾ ਉਹਨੇ ਕਹਿੰਦਾ ਇਹ ਬੰਬ ਚਾ ਦਊਗਾ ਅੱਛਾ ਵਿਆਹ ਤੇ ਆਇਆ ਹਾਂ ਅੱਛਾ ਇਹਨੂੰ ਪਰਾਂ ਵੀ ਮੈਂ ਚਲਾਉਣਾ ਚਾਹਗਾ ਹੈਗਾ ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ ਅੱਛਾ ਹਾਂ ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਮੈਂ ਰਿਕਾਰਡ ਕਰ ਇਹਨੂੰ ਗੱਲ ਨੂੰ ਕੋਈ ਗੱਲ ਨਹੀਂ ਹਾਂ ਕਰ ਲੂੰਗਾ ਰਿਕਾਰਡ ਮੈਂ ਕਰਨ ਜੋਗਾ ਤਾਂ ਮੈਂ ਤਾਂ ਕਹਿਣਾ ਯਾਰ ਮੇਰੀ ਗੱਲ ਸੁਣ ਲੈ ਠੀਕ ਹੈ ਗੱਲ ਕਰਨੀ ਹੈ ਤਮੀਜ਼ ਨਾਲ ਕਰ ਬਦਤਮੀਜ਼ ਮੇਰੇ ਨਾਲ ਕਰੀ ਨਾ ਠੀਕ ਹੈ ਕੰਦਲ ਤਾ ਤੂੰ ਫੋਟੋ ਕੈੜੀ ਲਈ ਆ ਓ ਯਾਰ ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ ਹਾਂ ਤੇਰੇ ਤੋਂ ਪੁੱਛ ਕੇ ਲਾਉਣੀ ਭਾਂਜੇ ਇਹੋ ਜਿਹਾ ਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ ਓ ਯਾਰ ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ ਦੱਸ ਤੂੰ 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 ਕਿਸਵਾਰ ਆਜਾ ਜੰਮ ਕੇ ਕੱਲ ਓ ਯਾਰ ਮੇਰੀ ਗੱਲ ਸੁਣ ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ ਅਕਲ ਸਿੱਖ ਫੇਰ ਗੱਲ ਕਰੀ ਮੇਰੇ ਨਾਲ ਜੇ ਮੈਨੂੰ ਨਾ ਸਮਾਂ ਆ ਜਾ ਜਿੱਥੇ ਆ ਕੇ ਓ ਯਾਰ ਤੂੰ ਮੈਂ ਗੱਲ ਕਰਨ ਦਾ ਸਲੀਕਾ ਸਿੱਖ ਭਰਾ ਠੀਕ ਹੈ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫਿਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ ਹੂੰ ਠੀਕ ਹੈ ਅਗਰ ਮੇਰਾ ਨਾ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਆ ਲੈ ਅੱਛਾ ਤੂੰ ਗੋਲੀ ਮਾਰ ਲੇਗਾ ਆਲ ਵੇਖ ਲੋ ਚਿੰਫ ਇੰਜੀਨੀਅਰ ਕਹਿੰਦਾ 50 ਬੰਦੇ ਮਾਰੇ ਆ 4 ਰਹਿ ਗਏ ਆ ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂਗਾ ਤੇ ਪੰਜਾਬ ਪੁਲਿਸ ਸੁੱਤੀ ਆ ਜਿਵੇਂ ਬਾਟ ਸਾਹਿਬ ਕਰਨਲ ਬਾਟ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ ਜਿਵੇਂ ਆ ਬੰਬਲਾਸਟਾਂ ਦੇ ਕੇਸ 'ਚ ਸੁੱਤੀ ਆ ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਿਕਾਰਯੋਗ ਨੇ ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕੇਟ ਲਾਂਚਰ ਵੀ ਚਲਾਇਆ ਤੇ ਗਰਨੇਡ ਵੀ ਸਿੱਟੇ ਆ ਮਤਲਬ ਜਿਹੜਾ ਬੰਦਾ ਆਪਦੀ ਗिल्ਟ ਨੂੰ ਐਡਮਿਟ ਕਰ ਰਿਹਾ ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ ਸਿੱਧੇ ਕਹਿੰਦਾ ਰਿਕਾਰਡ ਕਰ ਲੋ ਜੋ ਮਰਜ਼ੀ ਕਰ ਲੋ ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ ਆਈਐਸਆਈ ਦਾ ਏਜੰਟ ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ ਜਾ ਕੇ ਫਿਰ ਸੰਵਿਧਾਨ ਦੀ ਸੌਂਖਾ ਖਾ ਕੇ ਬੈਠਿਆ ਔਰ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲੈ ਜਾ ਕੇ ਏਡੀ ਗਲਤੀ ਕਰ ਸਕਦਾ ਹੈ ਨਿਲੈਕੀ ਕਰ ਸਕਦਾ ਉਹਦਾ ਏਡ ਹੋਵੇ ਐਨਆਈਏ ਦੀ ਰੇਡ ਪਈ ਹੋਵੇ ਹਾਈ ਕਮਿਸ਼ਨ ਤੇ ਅਟੈਕ ਕਰਨ ਤੇ ਮਸਲੇ ਚ ਇਹਨਾਂ ਦੇ ਪੁੱਛ ਪੜਤਾਲ ਹੁੰਦੀ ਹੋਵੇ ਉਹ ਬੰਦਾ ਸਿੱਧੀ ਥ੍ਰੈਟ ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਵੇਟ ਕਰ ਰਹੀ ਹੈ ਐਂਡ ਡੀਜੀਪੀ ਸਾਹਿਬ ਹਾਜ਼ ਵੈਰੀ ਹਾਈ ਐਕਸਪੈਕਟੇਸ਼ਨਸ ਆਫ ਯੂ ਇਹ ਸਮਝ ਆਉਂਦੀ ਹੈ ਕਿ ਭਗਵਾਨ ਜਪਾਨ ਦਾ ਜੋਕਰ ਬਟ ਵਾਈ ਪੰਜਾਬ ਦੇ ਲੋਕੀ ਵਾਈ ਸ਼ੁੱਡ ਦੇ ਪੇ ਆ ਪ੍ਰਾਈਸ ਵਾਈ ਸ਼ੁੱਡ ਪੰਜਾਬ ਸਫਰ ਵਿਲ ਬੀ ਰਿਐਕਟ ਆਫਟਰ ਹੀ ਐਕਸ ਔਰ ਆਈ ਅਸ਼ੋਰ ਅਰਸ਼ਦੀਪ ਕਲੀਅਰ ਥੈਟ ਵੀ ਸਟੈਂਡ ਬਾਈ ਦ ਟਰੂਥ ਅਸੀਂ ਉਹਦੇ ਨਾਲ ਖਲੋਤੇ ਆ ਭਰਾ ਤੂੰ ਇਹਨੂੰ ਭੰਗੂ ਸਾਹਿਬ ਜੇ ਲੱਤਾਂ 'ਚ ਜੰਮ ਦੋ ਮੈਂ ਹੈ ਨਾ ਮਾੜਾ ਮੋਟੀ ਜਾਨ ਹੈ ਤੂੰ ਇਹਨੂੰ ਛੱਡ ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਮੈਂ ਉਹਦਾ ਵੱਡਾ ਭਰਾ ਐਵੇਂ ਨਿਆਣਿਆਂ ਨੂੰ ਦਬਕੇ ਮਾਰਨ ਡਿਆ ਵੱਡਾ ਬਦਮਾਸ਼ ਆ ਕਿੱਥੋਂ ਦਾ ਕੋ ਬੰਦੇ ਆਲੀ ਗੱਲ ਕਰੋ ਔਰ ਕੀ ਇਹ ਸਲੀਕਾ ਕੀ ਇਹ ਚੀਫ ਇੰਜੀਨੀਅਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਇਹ ਮਜਾਲ ਫਿਰੇ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾ ਰਹੀ ਹੈ ਸਰਕਾਰ ਦਾ ਇਹਦੇ ਪਿੱਛੇ ਹੱਥ ਹੈ ਤਾਂ ਸਾਫ ਹੀ ਹੈ ਜੀ ਜੇ ਨਹੀਂ ਕੋਈ ਕਾਰਵਾਈ ਹੁੰਦੀ ਮੀਨਸ ਇਹ ਸਾਰੇ ਮਾਹੌਲ ਦੇ ਪਿੱਛੇ ਇੱਕ ਰਾਜਨੀਤੀ ਹੈ ਔਰ ਹੋਰ ਕੁਝ ਨਹੀਂ ਜਿਹੜਾ ਹਿੰਦੂ ਸਿੱਖ ਏਕਤਾ ਭਾਈ ਚਾਰੇ ਕਿਸਾਨਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਤਾਂ ਉਹਦੇ ਚ ਫਿਰ ਮਿਲੀ ਭੁਗਤਣਾ ਚੁੱਪ ਬੈਠੀ ਹੈ ਸੋ ਆਈ ਹੈਵ ਹਾਈ ਐਕਸਪੈਕਟੇਸ਼ਨਸ ਕਿ ਪੰਜਾਬ ਪੁਲਿਸ ਵਿਲ ਐਕਟ ਐਂਡ ਐਕਟ ਡਿਸਾਈਸਿਵਲੀ ਐਂਡ ਸਟਰੋਂਗਲੀ ਕਿ ਕਿਸੇ ਤੇ ਹਿੰਮਤ ਨਾ ਹੋਵੇ ਜਿਹੜੇ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ ਵੰਡੀਆਂ ਪਾਉਣਾ ਚਾਹੁੰਦੇ ਸਿੱਧੇ ਹੋ ਕੇ ਥ੍ਰੈਟ ਕਰਨ ਕਿਸੇ ਨੂੰ ਕਿਉਂਕਿ ਉਹਨੇ ਚੈਨਲ ਜੀ ਇੰਟਰਵਿਊ ਦਿੱਤੀ ਵਾਟ ਨੌਨਸੈਂਸ ਇਸ